करेंगे, शुरू कर।
ਇੱਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ, ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ।
नमस्ते, सावधान। राष्ट्रीय गान शुरू करेंगे, शुरू कर।
ਇੱਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ, ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗਾ, ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ, ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ, ਜੈ ਹੇ, ਜੈ ਹੇ, ਜੈ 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 ਹੇ, ਜੈ ਹਿੰਦ।
ਅੱਜ ਰੋਇਲ ਬੰਦਗੀ ਲਾਇਨਜ ਕਲੱਬ ਵੱਲੋਂ ਜੈਦ ਸਕੂਲ ਵਿੱਚ ਪ੍ਰਾਇਮਰੀ ਤੇ ਮਿਡਲ ਸਕੂਲ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ। ਮੈਂ ਉਚੇਚੇ ਤੌਰ ਤੇ ਇਸ ਦੋਨਾਂ ਸਕੂਲਾਂ ਦੇ ਪ੍ਰਿੰਸੀਪਲ, ਸਟਾਫ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਸਾਨੂੰ ਉਹਨਾਂ ਮੌਕਾ ਦਿੱਤਾ ਹੈ। ਜਿਹੜਾ ਅੱਜ ਦਾ ਪ੍ਰੋਜੈਕਟ ਹੈ, ਸਾਡੇ ਪ੍ਰਧਾਨ ਰਵਿੰਦਰ ਸਿੰਘ ਜੈਦ ਦੀ ਪ੍ਰਧਾਨਗੀ ਹੇਠਾਂ ਲਾਇਆ ਗਿਆ। ਅੱਜ ਵੇਖੋ, ਅੱਜ ਆਜ਼ਾਦੀ ਦਾ ਆਪਣਾ ਖੁਸ਼ੀ ਦਾ ਜਿਹੜਾ ਉਨਾਸੀਵਾਂ ਸੁਤੰਤਰ ਦਿਵਸ ਮਨਾ ਰਹੇ ਹਾਂ। ਇਸ ਆਜ਼ਾਦੀ ਵਾਸਤੇ ਅਸੀਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਬੜੀ ਔਖੀ ਆਜ਼ਾਦੀ ਲਿੱਤੀ ਹੈ। ਸਭ ਤੋਂ ਵੱਡੀ ਗੱਲ, ਇਸ ਆਜ਼ਾਦੀ ਦਾ ਹਿੱਸਾ ਨੱਬੇ ਪਰਸੈਂਟ ਇਕੱਲਾ ਸਿੱਖਾਂ ਨੇ ਪਾਇਆ ਹੈ। ਭਗਤ ਸਿੰਘ ਵਰਗਿਆਂ ਨੇ ਫਾਂਸੀ ਲਿੱਤੀ, ਕਰਤਾਰ ਸਿੰਘ, ਊਧਮ ਸਿੰਘ, ਲਾਜਪਤ ਰਾਏ, ਅਨੇਕਾਂ ਹੀ ਸਿੱਖ ਜਿਨ੍ਹਾਂ ਇਸ ਵਿੱਚ ਕੁਰਬਾਨੀਆਂ ਦਿੱਤੀਆਂ। ਸਭ ਤੋਂ ਵੱਡੀ ਗੱਲ ਹੈ, ਜਿੱਦਣ ਦੇਸ਼ ਆਜ਼ਾਦ ਹੋਇਆ, ਦਸ ਲੱਖ ਸਿੱਖ ਉਸ ਦਿਨ ਸ਼ਹੀਦ ਹੋਏ ਤੇ ਤਾਂ ਤੁਹਾਨੂੰ ਆਜ਼ਾਦੀ ਮਿਲੀ ਹੈ। ਅਸੀਂ ਆਜ਼ਾਦੀ ਦਾ ਅੱਜ ਨਿੱਘ ਮਾਣ ਰਹੇ ਹਾਂ, ਸਾਨੂੰ ਖੁਸ਼ੀ ਹੈ ਵੀ ਅੱਜ ਆਜ਼ਾਦ ਹਾਂ, ਪਰ ਮਨ ਨੂੰ ਮਨਖ ਵੀ ਜ਼ਰੂਰ ਹੁੰਦਾ ਹੈ, ਜਿਸ ਕੌਮ ਨੇ ਆਜ਼ਾਦੀ ਵਾਸਤੇ, ਦੇਸ਼ ਵਾਸਤੇ, ਜਿਸ ਕੌਮ ਦੇ ਗੁਰੂਆਂ ਨੇ ਆਪਣੇ ਪਰਿਵਾਰ ਵਾਰਤੇ, ਆਪਣੇ ਆਪ ਨੂੰ ਵਾਰਤਾ, ਅੱਜ ਦੇਖੋ ਚੁਰਾਸੀ ਦੇ ਦੰਗੇ ਹੋਏ ਨੇ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸੱਤ ਸੌ ਸਾਡਾ ਕਿਸਾਨ ਦਿੱਲੀ 'ਚ ਸ਼ਹੀਦ ਹੋਇਆ, ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਸਿੰਘ ਜਿਹੜੇ ਸਜ਼ਾ ਕੱਟ ਚੁੱਕੇ ਨੇ, ਦਸ ਦਸ ਸਾਲ ਵੱਧ ਹੋ ਗਏ ਨੇ, ਨਹੀਂ ਤੇ ਜਦੋਂ ਕੋਈ ਸਮੇਂ ਨਾਲ ਸਜ਼ਾ ਕੱਟ ਲੈ, ਉਹਨੂੰ ਗੌਰਮੈਂਟਾਂ ਰਿਹਾ ਕਰਦੀਆਂ ਨੇ। ਦਸ ਸਾਲ ਵੱਧ ਹੋ ਗਈਆਂ, ਉਦੋਂ ਗਿਲਾ ਆਉਂਦਾ ਹੈ ਵੀ ਸਾਡੇ ਨਾਲ ਦੋ ਨੰਬਰ ਵਾਲਾ ਸਲੂਕ ਕੀਤਾ ਜਾ ਰਿਹਾ। ਅਸੀਂ ਸਰਕਾਰਾਂ ਨੂੰ ਨਾਲ ਮੈਂ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿ ਇਸ ਚੀਜ਼ ਦਾ ਚੇਚੇ ਤੌਰ ਤੇ ਖਿਆਲ ਰੱਖਿਆ ਜਾਵੇ, ਜਿਹੜਾ ਕਿ ਇਹ ਆਜ਼ਾਦੀ ਦਾ ਅਸੀਂ ਸਾਰੇ ਖੁਸ਼ ਹਾਂ ਵੀ ਅੱਜ ਆਜ਼ਾਦ ਹਾਂ ਤੇ ਆਪਾਂ ਕੁਰਬਾਨੀਆਂ ਦੀ ਆਜ਼ਾਦੀ ਮਿਲੀ। ਮੈਂ ਸਾਰੇ ਹੀ ਤਿੰਨ ਸੌ ਇੱਕੀ ਡੀ ਦੇ ਕੱਲੇ ਕੱਲੇ ਲਾਇਨ ਮੈਂਬਰ, ਕੱਲੇ ਕੱਲੇ ਪਰਿਵਾਰਾਂ ਨੂੰ, ਪੰਜਾਬ ਦੇ ਨੂੰ, ਸਾਰਿਆਂ ਨੂੰ ਅੱਜ ਦੀ ਆਜ਼ਾਦੀ ਦਿਵਸ ਦੇ ਲੱਖ ਲੱਖ ਵਧਾਈ ਦੇਣਾ। ਨਾਲ ਹੀ ਇਹ ਅੱਜ ਐਲਾਨ ਕਰਦੇ ਹਾਂ, ਹਰ ਸਾਲ ਜੈਦ ਦੇ ਸਕੂਲ ਵਿੱਚ, ਮਿਡਲ ਤੇ ਹਾਈ ਸਕੂਲ ਵਿੱਚ ਛੱਬੀ ਜਨਵਰੀ ਵੀ ਮਨਾਈ ਜਾਏਗੀ, ਪੰਦਰਾਂ ਅਗਸਤ ਵੀ ਮਨਾਈ ਜਾਏਗੀ। ਇੱਕ ਸਾਲ ਵਿੱਚ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੀ ਜਿਹੜੀ ਲੋੜ ਪੈਗੀ, ਸਾਡੀ ਰੋਇਲ ਬੰਦਗੀ ਲਾਇਨ ਕਲੱਬ ਅੱਜ ਤੋਂ ਗੋਦ ਲੈ ਲਿਆ ਤੇ ਇਹਦੀ ਡਟ ਕੇ ਇਹਦੀ ਸੇਵਾ ਕਰੇਗੀ, ਜਿੰਨੀ ਆਪਾਂ ਸੇਵਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।